ਹੜ੍ਹ ਪੀੜਤਾਂ ਦੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ ਤੇ ਉੱਥੇ ਸਿੱਖ ਜਥੇਬੰਦੀਆਂ ਵੀ ਅੱਗੇ ਦਿਖਾਈ ਦੇ ਰਹੀਆਂ ਨੇ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕੈਂਪ ਲਗਾਏ ਨੇ ਤੇ ਜਿਸ ਨੂੰ ਵੀ ਮਦਦ ਦੀ ਲੋੜ ਹੈ, ਅਸੀਂ ਮੁਹੱਈਆ ਜਿਹੜਾ ਕਿ ਸਮਾਨ ਕਰਵਾ ਰਹੇ ਨੇ ਤੇ ਦੂਜੇ ਪਾਸੇ ਕੈਂਪ ਲਗਾਏ ਜਾ ਰਹੇ ਨੇ ਤੇ ਹੜ੍ਹ ਪੀੜਤਾਂ ਦੀ ਜਿੱਥੋਂ ਤੱਕ ਮਦਦ ਹੋ ਸਕੀ ਅਸੀਂ ਜ਼ਰੂਰ ਕਰਾਂਗੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ।
ਪ੍ਰਸ਼ਾਸਨ ਤੋਂ ਵੀ ਜਾਣੂ ਹੈ, ਕਿਸੇ ਦੀ ਲੋੜ ਪੈਂਦੀ ਹੈ ਵੀ ਕਿਹੜੇ ਪਿੰਡਾਂ ਜਾਣਾ ਚਾਹੀਦਾ ਹੈ, ਕਿੱਧਰ ਵੱਧ ਲੋੜ ਹੈ। ਅਸੀਂ ਪਹਿਲਾਂ ਆਏ ਸੀ ਪਰਸੋਂ ਚੌਥੇ, ਅੱਗੇ ਪਿੰਡਾਂ ਜਾ ਕੇ ਆਏ ਸੀ। ਅੱਜ ਕੁਝ ਪਾਣੀ ਅੱਗੇ ਨਾਲੋਂ ਘਟਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸੰਗਤਾਂ ਦੂਰ ਦਰੇਡਾਂ ਤੋਂ ਆਉਂਦੀਆਂ ਰਾਸ਼ਨ ਲੈ ਕੇ ਜਾਂ ਹੋਰ, ਉਹਨਾਂ ਨੂੰ ਨਾਲ ਲੈ ਕੇ ਅਗਲੇ ਪਿੰਡਾਂ 'ਚ, ਜਿਹੜੇ ਪਿੰਡ ਕਿਸ਼ਤੀਆਂ ਰਾਹੀਂ ਜਿੱਥੇ ਰਾਸ਼ਨ ਪਹੁੰਚਦਾ ਹੈ, ਉੱਥੇ ਜ਼ਰੂਰ ਜਾਇਆ ਜਾਵੇ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਰਾਸ਼ਨ ਲੈ ਆਉਂਦੀਆਂ ਪਰ ਵਾਪਸ ਜਾਣ ਦੀ ਜਲਦੀ ਕਰਦੀਆਂ। ਉਹ ਸੜਕ ਤੇ ਹੀ ਰਾਸ਼ਨ ਲਾਹ ਕੇ, ਦਾਣਾ ਪੱਠਾ ਲਾਹ ਕੇ ਵਾਪਸ ਜਾਣ ਦੀ ਕਾਹਲੀ 'ਚ ਹੁੰਦੀਆਂ। ਸੋ ਸਾਡੀ ਬੇਨਤੀ ਹੈ ਕਿ ਜਿਵੇਂ ਅਸੀਂ ਆਹ ਕੇਂਦਰ ਬਣਾਇਆ, ਹੋਰ ਵੀ ਜਥੇਬੰਦੀਆਂ ਨੇ ਕੇਂਦਰ ਬਣਾਏ ਹੈ। ਅੱਜ ਇੱਥੇ ਅਸੀਂ ਖੜ੍ਹੇ ਹਾਂ, ਇਹ ਸ਼ਾਹਪੁਰ ਜਾਜਨ ਪਿੰਡ ਹੈ, ਇਹ ਵਿਚਕਾਰ ਪੈਂਦਾ ਦੋਨੇ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ ਦੇ ਵਿਚਕਾਰ ਜੇ ਪੈਂਦਾ ਹੈ। ਇੱਥੇ ਅਸੀਂ ਦਾਣਾ ਪੱਠਾ ਵੀ ਬਹੁਤ ਆਉਣ ਵਾਲਾ ਪਿੱਛੋਂ। ਅਸੀਂ ਇੱਥੇ ਪਸ਼ੂਆਂ ਦਾ ਵੀ ਸਾਰਾ ਦਾਣਾ ਪੱਠਾ ਤੇ ਡਾਕਟਰਾਂ ਦਾ ਪ੍ਰਬੰਧ ਕੀਤਾ ਹੈ ਤੇ ਨਾਲ ਨਾਲ ਸਾਡੀ ਚੱਲਦੀ ਵੈਨ ਵੀ ਪਿੰਡਾਂ 'ਚ ਜਾਏਗੀ ਮੈਡੀਕਲ ਸਹੂਲਤ ਵਾਸਤੇ। ਸੋ ਇਹ ਅਸੀਂ ਇੰਨਾ ਕੁ ਪ੍ਰਬੰਧ ਕੀਤਾ ਤੇ ਨਾਲ ਨਾਲ ਅਸੀਂ ਚਾਹਾਂਗੇ ਜੇ ਪ੍ਰਸ਼ਾਸਨ ਇੱਕ ਦੋ ਬੇੜੀਆਂ ਦਾ ਪ੍ਰਬੰਧ ਕਰ ਦੇਵੇ ਤੇ ਉਹਨਾਂ ਬੇੜੀਆਂ ਦੇ ਰਾਹੀਂ ਦੂਰ ਤੱਕ, ਜਿੱਥੋਂ ਤੱਕ ਆਮ ਸੰਗਤ ਨਹੀਂ ਜਾ ਸਕਦੀ ਜਾਂ ਅਸੀਂ ਨਹੀਂ ਜਾ ਸਕਦੇ, ਸਿਰਫ ਇੱਕੋ ਇੱਕ ਸਾਧਨ ਬੇੜੀਆਂ ਹੀ ਹੈ। ਉਹਨਾਂ ਬੇੜੀਆਂ ਦੇ ਰਾਹੀਂ ਉਹਨਾਂ ਘਿਰੇ ਹੋਏ ਲੋਕਾਂ ਤੱਕ ਵੀ ਰਾਸ਼ਨ, ਮੈਡੀਕਲ ਸਹੂਲਤ ਪਹੁੰਚਾਈ ਜਾਵੇ, ਉਹਨਾਂ ਦੀ ਸਾਰ ਲਈ ਜਾਵੇ। ਹਾਲਾਂਕਿ ਬਹੁਤ ਸਾਰੇ ਹੈਲੀਕਾਪਟਰ ਲੱਗੇ ਹੋਏ ਆ, ਉਹਨਾਂ ਤੱਕ ਜਾ ਰਹੇ ਨੇ, ਪਰ ਕਿਉਂਕਿ ਸੰਭਵ ਨਹੀਂ ਕਿ ਘਰ ਘਰ ਤੱਕ ਉਹਨਾਂ ਤੋਂ ਪਹੁੰਚਿਆ ਜਾ ਸਕੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨੀਆਂ ਸੰਗਤਾਂ ਸਾਡੇ ਨਾਲ ਅੱਜ ਵੀ ਮਹਾਂਪੁਰਖਾਂ ਦੇ ਜਨਮ ਸਥਾਨ ਰੋਡੇ ਨਗਰ ਤੋਂ 20-25 ਸਿੰਘ ਆਏ ਆ, ਜਿਹੜੇ ਕਹਿੰਦੇ ਅਸੀਂ ਇੱਥੇ ਰਹਿ ਕੇ ਕੁਝ ਦਿਨ ਸੇਵਾ ਕਰਨੀ ਹੈ। ਹੋਰ ਵੀ ਕੁਝ ਪਿੰਡਾਂ ਤੋਂ ਇੰਟਰਨੈਸ਼ਨਲ ਪੰਥਕ ਦਲ ਦੇ ਵਲੰਟੀਅਰ ਆ ਰਹੇ ਆ ਕਿ ਅਸੀਂ ਇੱਥੇ ਰਹਿ ਕੇ ਤਾਂ ਕਿ ਬਾਬਾ ਜੀ ਦੇ ਨਾਲ, ਬਾਬਾ ਜਤਿੰਦਰ ਸਿੰਘ ਦੇ ਨਾਲ ਸੇਵਾ ਨਿਭਾਈਏ। ਜਿਵੇਂ ਕਿ ਡਾਕਟਰ ਰੁਪਿੰਦਰਜੀਤ ਸਿੰਘ ਸਾਡੇ, ਇਹ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਸੇਵਾ ਕਰ ਰਹੇ ਆ, ਇਹ ਮੈਡੀਕਲ ਦੀ ਸੇਵਾ ਨਿਭਾ ਰਹੇ ਆ। ਸੋ ਇਹਨਾਂ ਦੀ ਵੀ ਸੇਵਾ ਪਿੰਡਾਂ 'ਚ ਵੀ ਲਵਾਂਗੇ। ਹੋਰ ਵੀ ਇੱਕ ਡਾਕਟਰਾਂ ਦੀ ਟੀਮ ਆ ਰਹੀ ਹੈ, ਜਿਹੜੀ ਸਾਡੀ ਚੱਲਦੀ ਫਿਰਦੀ ਗੱਡੀ ਦੇ ਵਿੱਚ, ਜਿਹਨੂੰ ਮੋਬਾਈਲ ਮੈਡੀਕਲ ਕਹਿ ਲਈਏ, ਉਹਦੇ ਵਿੱਚ ਵੀ ਇਹ ਨਾਲ ਸੇਵਾ ਨਿਭਾਉਣਗੇ। ਯੂਕੇ ਤੋਂ ਭਾਈ ਕਪਤਾਨ ਸਿੰਘ ਨੇ ਕਾਫੀ ਜਿਹੜਾ ਉਹਨਾਂ ਦਵਾਈਆਂ ਦਾ, ਮੈਡੀਸਨ ਦਾ ਪ੍ਰਬੰਧ ਕੀਤਾ ਹੈ। ਸੋ ਉਹ ਵੀ ਸਾਰੀ ਡਿਟੇਲ ਤੁਹਾਨੂੰ ਦੇਵਾਂਗੇ ਸ਼ਾਮ ਤੱਕ। ਸੋ ਇਹ ਸਾਰਾ ਪ੍ਰਬੰਧ ਅਸੀਂ ਕੀਤਾ ਹੈ ਤੇ ਨਾਲ ਨਾਲ ਲੰਗਰ ਦੀ ਸੇਵਾ ਚੱਲਦੀ ਹੈ। ਨਾਲ ਅਸੀਂ ਚਾਹੁੰਦੇ ਹਾਂ ਕਿ ਇੱਕ ਪੈਕਟ ਬਣਾ ਕੇ ਇੱਕ ਘਰ ਵਾਸਤੇ ਘੱਟੋ ਘੱਟ ਹਫ਼ਤੇ ਕੁ ਦਾ ਰਾਸ਼ਨ, ਜਿੱਥੇ ਅਸੀਂ ਜਾਈਏ, ਇਹ ਨਹੀਂ ਕਿ ਪੱਕਿਆ ਹੋਇਆ ਲੰਗਰ ਦੇ ਕੇ ਵਾਪਸ ਆ ਜਾਈਏ, ਸ਼ਾਮ ਨੂੰ ਫੇਰ ਦੇਖਣ, ਉਹਨਾਂ ਦਾ ਕੋਈ ਇਹੋ ਜਿਹਾ ਪ੍ਰਬੰਧ ਕਰੀਏ। ਆਪਾਂ ਨੂੰ ਪਤਾ ਹੀ ਆ ਘਰਾਂ 'ਚ ਕੀ ਰਾਸ਼ਨ ਚਾਹੀਦਾ ਹੁੰਦਾ ਹੈ। ਉਹ ਹਫ਼ਤੇ 10 ਦਿਨ ਦਾ ਰਾਸ਼ਨ ਇਕੱਠਾ ਹੀ ਜਿਹੜੇ ਘਰ 'ਚ ਜਾਈਏ ਉਹਨੂੰ ਪੈਕ ਬਣਾ ਕੇ ਦੇ ਕੇ ਆਈਏ। ਬਾਕੀ ਜਥੇਬੰਦੀਆਂ ਵੀ ਕਰ ਰਹੀਆਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਜਾਓ ਦੂਰ ਤੱਕ, ਜਿੱਥੇ ਤੱਕ ਪਾਣੀ 'ਚ ਘਿਰੇ ਹੋਏ ਲੋਕ ਨੇ, ਕਿਉਂਕਿ ਅੱਜ ਇਹ ਥੋੜ੍ਹੇ ਦਿਨਾਂ ਦਾ ਕੰਮ ਨਹੀਂਗਾ, ਇਹ ਥੋੜ੍ਹੀ ਜਿਹੀ ਲੰਮੀ ਸੇਵਾ ਹੈ। ਉਸ ਹਿਸਾਬ ਦੇ ਨਾਲ ਸਾਰਿਆਂ ਨੂੰ ਦਮ ਰੱਖ ਕੇ ਸੇਵਾ ਕਰਨੀ ਚਾਹੀਦੀ ਹੈ। ਬਹੁਤ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਕਰ ਰਹੀਆਂ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਵਲੰਟੀਅਰਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਆਪਣੇ ਤੌਰ ਤੇ ਫਿਰੋਜ਼ਪੁਰ ਹੁਸੈਨੀ ਵਾਲਾ ਬਾਰਡਰ, ਇੱਥੇ ਵੀ ਬਾਬਾ ਸਤਨਾਮ ਸਿੰਘ ਜੀ ਬਲੀਆਂ ਵਾਲੇ ਤੇ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਭਾਈ ਕਿਰਪਾ ਸਿੰਘ, ਉਹਨਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਹੋਇਆ ਹੈ। ਅੱਜ ਸਾਡੇ ਦਲ ਦੇ ਕਨਵੀਨਰ ਤਰਪਾਲਾਂ ਦਾ ਇੰਤਜ਼ਾਮ ਕਰ ਰਹੇ ਨੇ ਭਾਈ ਦਲੀਪ ਸਿੰਘ ਜੀ। ਸੋ ਇਹ ਸਾਰੇ ਥਾਵਾਂ ਥਾਵਾਂ ਤੇ ਜਿੰਨੇ ਵਲੰਟੀਅਰ ਲੱਗੇ ਨੇ, ਮੈਂ ਹੋਰ ਵੀ ਬੇਨਤੀ ਕਰੂੰ ਕਿ ਸਾਨੂੰ ਫਰੰਟ ਤੇ ਆ ਕੇ ਲੜਾਈ ਲੜਨੀ ਚਾਹੀਦੀ ਹੈ। ਇਹ ਆਫਤ ਦਾ ਤਾਂ ਹੀ ਮੁਕਾਬਲਾ ਹੋ ਸਕਦਾ, ਆਪਾਂ ਤਕੜੇ ਹੋ ਕੇ ਲੱਗੀਏ। ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਰਹੀਆਂ। ਸੋ ਇਹ ਉਹਨਾਂ ਸੰਗਤਾਂ ਦੇ ਸਹਿਯੋਗ ਨੂੰ ਸਾਰਥਕ ਢੰਗ ਦੇ ਨਾਲ ਵਰਤਿਆ ਜਾ ਸਕੇ।